ਤੁਧ ਬਿਨ ਕੌਣ ਹੋ ਸਕੇ ਉਜਾਗਰ, ਤੇਰਾ ਨਾਮ ਬੜਾ ਰਤਨਾਗਰ। ਸਾਹਿਬਾ ਤੂੰ ਕਿਰਪਾ ਦਾ ਸਾਗਰ, ਆਪਣੀ ਲਹਿਰ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ।
ਤੂੰ ਹੀ ਅਰਸ਼ ਉਡਾਵੇਂ ਰੰਕੇ, ਸੁੰਦਰ ਨੈਣ ਨਕਸ਼ ਨੇ ਬੰਕੇ, ਸੁੰਦਰ ਨੈਣ ਨਕਸ਼ ਨੇ ਬੰਕੇ, ਦੂਰ ਕਰੋ ਹਿਰਦਿਓਂ ਸ਼ੰਕੇ ਜੀ। ਗਮ ਨੇੜੇ ਆਵੇ ਨਾ, ਖਿੜੇ ਆਨੰਦ ਲਹਿਰ ਵਿੱਚ ਰਹੀਏ, ਅੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਅੰਦਰੀ ਚਿੰਤ ਸਤਾਵੇ ਨਾ।
ਨਾਈਏ ਗਿਆਨ ਦੀ ਗੰਗਾ ਵੜ ਕੇ, ਤਰੀਏ ਨਾਮ ਦੇ ਬੇੜੇ ਚੜ੍ਹ ਕੇ। ਨਾਈਏ ਗਿਆਨ ਦੀ ਗੰਗਾ ਵੜ ਕੇ, ਤਰੀਏ ਨਾਮ ਦੇ ਬੇੜੇ ਚੜ੍ਹ ਕੇ। ਚੱਪੂ ਰਾਮ ਨਾਮ ਦਾ ਫੜ ਕੇ, ਕੁੰਭਰਾਂ ਵਿੱਚੋਂ ਬਚਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆ ਸਾਈਆਂ।
ਐਸੀ ਹੋਵੇ ਕਾਵਿ।